ਇਹਨੂੰ ਬਾਜਰਾ।
ਕਿਉਂ ਨਹੀਂ ਲੈ ਰਹੇ ਪੈਸੇ? ਕਿਉਂ ਨਹੀਂ ਲੈ ਰਹੇ?
ਸ਼ੁਕਰ ਹੈ। ਚਲੋ। ਕਿਉਂ ਨਹੀਂ ਪੈਸੇ, ਪੈਸੇ ਕਿਉਂ ਨਹੀਂ ਲੈ ਰਹੇ?
ਮਹਿਮਾਨ ਹੋ ਤੁਸੀਂ ਸਾਡੇ।
ਮਹਿਮਾਨ ਆ ਕਹਿੰਦੇ ਜੀ। ਕੋਈ ਨਹੀਂ ਯਾਰ, ਤੁਸੀਂ ਪਿਆਰ ਦਿੰਦੇ ਇੰਨਾ, ਇਹ ਹੀ ਬਹੁਤ ਆ। ਖੂਬਸੂਰਤ ਪਾਕਿਸਤਾਨ ਤੇ ਖੂਬਸੂਰਤ ਪਹਾੜ। ਪਹਾੜਾਂ ਤੋਂ ਤੁਹਾਡਾ ਭਰਾ ਦੂਰ ਨਹੀਂ ਰਹਿ ਸਕਦਾ। ਪਾਕਿਸਤਾਨ ਵੀ ਅਸੀਂ ਪਹਾੜਾਂ ਦੇ ਵਿੱਚ ਆ ਚੁੱਕੇ ਹਾਂ। ਹਰੇਕ ਕੰਟਰੀ ਦੇ ਪਹਾੜ ਦੇਖੇ ਆਪਾਂ, ਪਾਕਿਸਤਾਨ ਦੇ ਕਿਉਂ ਛੱਡਦੇ? ਆਹ ਦੇਖੋ ਜੀ ਖੱਚਰਾਂ। ਵੱਡੇ ਭਰਾ ਜੀ, ਇਹਨਾਂ ਤੋਂ ਆਪਾਂ ਲੈਣ ਲੱਗੇ 7 ਅਪ। ਰਾਹ 'ਚ ਰੁਕੇ ਸੀਗੇ Murree ਜਾਂਦੇ ਹੋਏ। ਹਮਜ਼ਾ ਨੂੰ ਹੁਣੇ ਬਰਫ਼ ਦਿਖੀ, ਹਮਜ਼ਾ ਖੁਸ਼ ਹੋ ਗਿਆ। ਓ ਵੇ ਬਰਫ਼। Murree ਦੇ ਮਾਲ ਰੋਡ ਦੇ ਉੱਤੇ ਤੇ ਇੱਥੇ ਮੈਂ ਮਿਲਿਆ ਇਹਨਾਂ ਪਿਆਰੇ ਜਿਹੇ ਵੀਰਾਂ ਨੂੰ ਤੇ ਇਹਨਾਂ ਨਾਲ ਹੁਣ ਵੀਡੀਓ ਬਣ ਰਹੀ ਹੈ। ਇਹਨਾਂ ਸਾਰਿਆਂ ਦੀ ਰੱਬ ਵੱਡੀ ਸਾਰੀ ਉਮਰ ਲੰਬੀ ਕਰੇ ਤੇ ਅਗਲੀ ਵਾਰੀ ਮੈਂ ਮੁਲਤਾਨ ਆਵਾਂ ਤੇ ਇਹਨਾਂ ਸਾਰਿਆਂ ਨੂੰ ਉੱਥੇ ਮਿਲਾਂ।
ਦੇਖ ਲਓ, ਕੋਈ ਸਿਕਿਉਰਿਟੀ ਨਹੀਂ ਹੈ, ਓਪਨ ਤੁਸੀਂ ਫਿਰ ਰਹੇ ਦੇ ਹੋ ਤੇ ਦੁਨੀਆ ਨੂੰ ਪੈਗਾਮ ਦਿਓ ਨਾ ਕਿ ਸੇਫ ਕੰਟਰੀ ਹੈ।
ਪੂਰੀ ਸੇਫ ਜੀ, 100% ਸੇਫ ਕੰਟਰੀ ਹੈ ਕੋਈ। ਹੈਲੋ ਜੀ, ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। Good morning from Islamabad, Rawalpindi. ਸੋ ਤੁਸੀਂ ਪਿੱਛੇ ਦੇਖੋ ਸੋਹਣੇ ਸੋਹਣੇ ਪਹਾੜ। ਅੱਜ ਉਹਨਾਂ ਪਹਾੜਾਂ ਵੱਲ ਵੀ ਜਾਵਾਂਗੇ ਤੇ ਰਾਵਲਪਿੰਡੀ ਦੀਆਂ, Islamabad ਦੀਆਂ ਸੋਹਣੀਆਂ ਸੋਹਣੀਆਂ ਤੁਹਾਨੂੰ ਜਗ੍ਹਾ ਅੱਜ ਤੇ ਕੱਲ੍ਹ ਦੋ ਦਿਨਾਂ 'ਚ ਦਿਖਾਵਾਂਗੇ। ਤੇ ਆਹ ਸਾਡੀ ਲੋਕੇਸ਼ਨ ਸੀ ਜਿੱਥੇ ਅਸੀਂ ਰਹੇ ਸੀ, ਬੜੀ ਪ੍ਰਾਈਮ, ਬੜੀ ਚੰਗੀ ਲੋਕੇਸ਼ਨ ਸੀ। ਤੇ ਪਿੱਛੇ ਸੋਹਣੇ ਸੋਹਣੇ ਬਣੇ ਘਰ ਦੇਖੋ, ਕਹਿੰਦੇ ਕਰੋੜਾਂ 'ਚ ਇਹਨਾਂ ਦੀ ਵੈਲਿਊ ਆ, ਕੋਈ 10 ਕਰੋੜ, ਕੋਈ 12 ਕਰੋੜ। ਤੇ ਪਹਾੜ ਬੜੇ ਸੋਹਣੇ ਆ ਜੀ ਪਾਕਿਸਤਾਨ ਦੇ। ਤੇ ਆਹ ਸਾਡਾ ਅਪਾਰਟਮੈਂਟ ਸੀਗਾ ਤੇ ਉੱਠੇ ਆ ਤਕਰੀਬਨ 9:30 ਵਜੇ, ਰਾਈਟ now time ਹੋ ਰਿਹਾ ਵਾ 10:30। ਵੀਡੀਓ ਆਪਣੀ ਅਪਲੋਡ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਆ। ਵੀਡੀਓ ਆਪਾਂ ਬੰਬ ਕੱਢੀ ਜਾਂਦੇ ਆ। ਕੱਲ੍ਹ ਬੱਸ ਦਾ ਸਫ਼ਰ ਬੜਾ ਸੋਹਣਾ ਸੀਗਾ ਤੇ ਤੁਸੀਂ ਜੇ ਵੀਡੀਓ ਬੱਸ ਵਾਲੀ ਨਹੀਂ ਦੇਖੀ, ਇੱਥੇ ਜਿਵੇਂ ਮੈਂ ਆਇਆ ਤੇ ਉਹ ਤੁਸੀਂ ਦੇਖ ਸਕਦੇ ਆ। ਹੁਣ ਤੁਹਾਨੂੰ ਮੈਂ ਪਹਾੜ ਦਿਖਾਉਣਾ ਸੋਹਣੇ ਸੋਹਣੇ। ਆਹ ਦੇਖੋ ਜੀ ਪਹਾੜ। ਇੱਥੋਂ ਦਾ ਇੱਕ ਕਹਿੰਦੇ ਫੇਮਸ ਹਿੱਲ ਸਟੇਸ਼ਨ ਆ, ਉਹਨੂੰ ਕਹਿੰਦੇ ਆ Murree। ਸੋ ਆਪਾਂ ਟਰਾਈ ਕਰਾਂਗੇ Murree ਤੱਕ ਵੀ ਜਾ ਕੇ ਆਵਾਂਗੇ। ਬਾਕੀ ਓਨਾ ਚਿਰ ਤੁਸੀਂ ਪਹਾੜ ਦੇਖੋ। आएं, हम आपका राब्ता अपने रूम से करवाते हैं। ये हमारा रूम है, रूम नंबर 1। और ये बाहर का एरिया। हमज़ा भाई चौल खा रहा है, खा ले, खा ले भाई। और ये हमज़ा का रूम देखो, कितना क्लीन रूम है हमज़ा का। ਕੱਲਾ ਕੰਬਲ ਹੀ ਟੇਢਾ ਹੈ, बाकी सारा रूम सही है। और मेरा रूम चेक करें, ये है चढ़ता पंजाब और ਲਹਿੰਦਾ ਪੰਜਾਬ में फर्क। ਸੋ ਮੇਰੇ ਵੀ ਚੌਲ ਗਰਮ ਹੋ ਰਹੇ ਆ। ਰਾਤ ਪੁਲਾਓ, ਚਿਕਨ ਪੁਲਾਓ ਲਿਆ ਸੀਗਾ ਤੇ ਖਾਧਾ ਨਹੀਂ ਗਿਆ ਉੱਥੇ, ਤੇ ਹੁਣ ਗਰਮ ਹੋ ਗਿਆ ਤੇ ਖਾਂਦੇ ਆ।
ਪਾਕਿਸਤਾਨ ਜੀ ਹਰ ਜਗ੍ਹਾ ਨਾਲ।
ਹਾਂ, ਲਓ ਜੀ, ਟੈਕਸੀ ਵੀ ਆ ਚੁੱਕੀ ਆ ਤੇ ਇੱਧਰ ਚਾਹ ਵੀ ਆ ਚੁੱਕੀ ਆ। ਜਲਦੀ ਜਲਦੀ ਚਾਹ ਪੀਨੇ ਆ ਤੇ ਭੱਜਦੇ ਆ।
ਫੇਰ ਚੱਲਦੇ ਆ।
ਫੇਰ ਚੱਲਦੇ ਆ। ਬਾਈਕ ਕਰਦੇ ਆ ਰੈਂਟ ਤੇ ਪਹਾੜਾਂ ਵੱਲ ਚੱਲਦੇ ਆ। ਪਿੱਛੇ ਦੇਖੋ, ਮਸਜਿਦ ਬੜੀ ਸੋਹਣੀ ਆ।
ये भाई आ गया वहाँ, यहाँ का स्टेडियम, क्रिकेट स्टेडियम Islamabad Rawalpindi का सबसे बड़ा। इंटरनेशनल क्रिकेट खेले जाते हैं यहाँ पे। ये देखो फोटो लगी हुई, ये चेक करें भाई, ये चेक करो। ਆ ਗਿਆ ਜੀ ਸਟੇਡੀਅਮ ਰਾਵਲਪਿੰਡੀ ਦਾ ਸਾਰਿਆਂ ਨਾਲੋਂ ਵੱਡਾ।
ये उधर भी जा रहे हो?
हाँ जी, हाँ जी।
देख रहे हैं पीछे लाइव?
नहीं नहीं, लाइव नहीं है, ये यूट्यूब पे जाएगी।
अच्छा, अच्छा।
ये देखो जी, स्टेडियम निकल गया। और हमको आज थोड़ा गाइड कर रहे हैं सजाद जी। हमारा रास्ता पहले थोड़ा कम था, ये बोले स्टेडियम भी दिखाकर चलते हैं आपको। सजाद जी बड़े अच्छे इंसान हैं, सारे इनको सलाम वालेकुम बोलें। अभी हम हैं ਜੀ Murree ਰੋਡ ਤੇ ਆਂ ਅਸੀਂ, ਤੇ ਆ ਉੱਪਰ ਦੀ ਜਾ ਰਹੀ ਆ ਇਹ ਸਕਾਈ ਟ੍ਰੇਨ ਆ, ਇੱਥੋਂ ਦੀ ਮੈਟਰੋ ਟ੍ਰੇਨ ਆ। ਲਓ ਜੀ, ਰਾਵਲਪਿੰਡੀ ਪਹੁੰਚ ਚੁੱਕੇ ਆ। ਫਿਰ ਇੱਥੇ ਮਸਲਾ ਪੈ ਗਿਆ, ਬਾਈ ਟੈਕਸੀ ਵਾਲੇ ਕੋਲ ਕੈਸ਼ ਹੈ ਨਹੀਂ ਸੀ, ਉਹ ਮਸਲਾ ਨਿਬੜਿਆ ਤੇ ਆਪਾਂ ਬਾਈਕ ਰੈਂਟਲ ਵਾਲੇ ਬਾਈ ਕੋਲ ਆ ਚੁੱਕੇ ਆ ਤੇ ਇੱਥੋਂ ਕਰ ਰਹੇ ਆ ਬਾਈਕ ਰੈਂਟ ਇੱਥੋਂ ਦੇ ਮਾਊਂਟੇਨਸ ਘੁੰਮਣ ਵਾਸਤੇ। ਤੇ ਮੈਂ ਤੁਹਾਨੂੰ ਹੁਣ ਬਾਈਕ ਬਾਰੇ ਦੱਸਦਾ ਕਿੱਥੋਂ ਰੈਂਟ ਹੋਣੀ ਆ। ਜੇ ਤੁਸੀਂ ਪਾਕਿਸਤਾਨ ਘੁੰਮਣ ਆ ਰਹੇ ਹੋ ਤਾਂ ਬਾਈਕ ਰੈਂਟ ਤੁਹਾਨੂੰ ਈਜ਼ੀ ਮਿਲ ਜਾਣੀ, ਉਹ ਵੀ ਬਹੁਤ ਛੋਟੀ ਰਕਮ ਦੇ ਵਿੱਚ। ਇਹ ਆ ਜੀ ਇਹਨਾਂ ਦੀ ਜਗ੍ਹਾ, ਉੱਤੇ ਨੰਬਰ ਲਿਖਿਆ ਪੜ੍ਹ ਸਕਦੇ ਆ। ਤੇ ਆਹ ਹੈਗੀ ਆ ਸ਼ਾਪ। ਤੇ ਜਿਹੜੀ ਆਪਾਂ ਬਾਈਕ ਰੈਂਟ ਕਰ ਰਹੇ ਆ, ਆਹ ਵਾਲੀ 125 ਸੀਸੀ ਆ ਯਾਮਾ ਦੀ ਬਾਈਕ, ਜਿਹਦੇ ਅਸੀਂ ਪੇ ਕਰਨੇ ਆ ਮੈਨੂੰ ਲੱਗਦਾ 2400 ਪਾਕਿਸਤਾਨੀ ਰੁਪਏ ਆ, ਇੰਡੀਆ ਦੇ ਤਕਰੀਬਨ 800 ਬਣ ਜਾਣੇ ਆ। ਆਏ ਹਾਏ ਹਾਏ ਹਾਏ, ਚੋਬਰ। ਓਕੇ ਭਾਜੀ, ਮਿਲਦੇ ਆ ਅੱਗੇ। ਲੈ ਬਈ ਮੁੰਡਿਓ, ਕਰ ਲਈ ਬਾਈਕ ਰੈਂਟ, ਹੁਣ ਚੱਲੇ ਆ ਪਹਾੜਾਂ ਵੱਲ ਨੂੰ। तो बाइक रेंट कर ली थी, अब मनी एक्सचेंज करवानी है, ये बोल रहे हैं यहाँ पे नहीं है। ਓ ਗॉड, ਮਨੀਗ੍ਰਾਮ ਹੈਗਾ ਅੱਗੇ, ਔਰ ਯਾ ਮਨੀਗ੍ਰਾਮ ਉੱਥੇ ਜਾਣਾ ਹੁਣ। करेंसी डैडी ने दी थी मुझे 12,000 पाकिस्तानी, वो उड़ गए सारे, अब नई करेंसी एक्सचेंज होगी। लो जी, हम रुके हैं पेट्रोल पंप पे, यहाँ पे पीने लगे हैं बोतल। और ये पेट्रोल पंप है। कोल्ड ड्रिंक ठंडी होगी, गर्म होगी? ठंडी नहीं मिलेगी कहीं भी? नहीं मिलेगी? मिल सकती है। इनके पास यार ठंडा कोक नहीं मिल रहा, सभी ने गर्म रखा हुआ है। ये देखिए, मुजफ्फराबाद, कोहाला, लोअर टोपा। और हम हमजा को इधर बुला लेते हैं, वहां पर खड़ा होगा।
ਕਿੱਦਾਂ ਮੇਰਾ ਭਰਾ, ਪਹਾੜਾਂ 'ਚ ਪਹਿਲੀ ਵਾਰੀ ਡਰਾਈਵ ਕਰ ਰਿਹਾ? ਪਹਿਲੀ ਵਾਰੀ?
Murree ਦੇ ਰੋਡਾਂ ਤੇ।
ਤਾਂ ਹੀ ਤਾਂ ਬੱਲੀ ਆਉਣਾ।
ਚੱਸ ਆ ਗਈ ਮੈਂ ਕਹਿੰਦਾ।
ਆਏ ਨਹੀਂ, ਇਹ ਸੋਚ ਕੇ ਨਹੀਂ ਆਪਾਂ ਤੁਰੇ ਵੀ ਜਾਣਾ ਮੋਟਰਸਾਈਕਲਾਂ ਤੇ ਤੇ ਆਉਣਾ ਅਖਬਾਰਾਂ ਤੇ। ਉਦਾਂ ਤਾਂ ਹੁੰਦਾ ਜਾਣਾ ਕਾਰਾਂ ਤੇ, ਆਉਣਾ ਅਖਬਾਰਾਂ ਤੇ, ਪਰ ਮੇਰਾ ਵਰਲਡ ਟੂਰ ਆ, ਤੈਨੂੰ ਪਤਾ।
ਸ਼ੌਕ ਇਵੇਂ ਨਹੀਂ ਕੀਤੇ ਜਾਂਦੇ ਫਿਰ।
ਹਾਂ, ਆਹ ਵੇਖ ਲਓ ਬਾਈ ਜੀ।
ਐਡਵੈਂਚਰ ਪੂਰਾ ਇੱਦਾਂ ਹੀ ਹੋਣਾ।
ਬੰਦਾ ਵੇਖ ਲਓ, ਇਹਨੂੰ ਸਪੈਸ਼ਲ ਮੋਟਰਸਾਈਕਲ ਤੇ ਗੇੜਾ ਕਢਾਉਣ ਮੈਂ ਆਇਆ ਇੰਨੀ ਦੂਰੋਂ।
ਤੇ ਮੈਂ ਕਿੱਥੋਂ ਆਇਆ?
ਨਹੀਂ, ਮੈਂ ਬਾਹਲੀ ਦੂਰੋਂ ਆਇਆ। ਓ ਜੀ, ਹੁਣ ਕੋਕ ਕੂਕ ਪੀਣ ਲੱਗੇ ਆ ਇੱਥੋਂ। ਮੈਂ ਕਿਹਾ ਪੀ ਲਈਏ ਕੁਛ ਪੀਣ ਨੂੰ ਠੰਡਾ ਤੱਤਾ। ਹਾਂਜੀ, ਦੇਖੋ ਜੀ, ਖੂਬਸੂਰਤ ਪਾਕਿਸਤਾਨ ਦੀਆਂ ਖੂਬਸੂਰਤ ਜਗ੍ਹਾਵਾਂ ਤੇ ਕਿੱਡੀ ਸੋਹਣੀ ਲੱਗ ਰਹੀ ਹੈ ਮਸੀਤ ਪਹਾੜਾਂ ਦੇ ਵਿਚਾਲੇ। ਵੇਖੀਂ ਮਿੱਧ ਨਾ ਜਾਈਂ ਚਾਚਾ। ਹਾਂਜੀ ਚਾਚਾ, ਤੁਹਾਨੂੰ ਚਾਚਾ ਬੁਲਾ ਸਕਦਾ ਮੈਂ?
ਜੋ ਕੁਝ ਮਰਜ਼ੀ ਹੈ ਕਹੋ ਜੀ।
ਤੁਹਾਨੂੰ 100 ਦਿੱਤਾ ਪਹਿਲਾਂ ਮੈਂ।
ਚਾਚਾ ਕਹੋ, ਭਾਈ ਕਹੋ।
ਵੱਡਾ ਭਰਾ।
ਵੱਡਾ ਭਰਾ ਕਹੋ।
ਇਹ ਮੇਰਾ ਵੱਡੇ ਭਰਾ ਜੀ, ਇਹਨਾਂ ਤੋਂ ਆਪਾਂ ਲੈਣ ਲੱਗੇ 7 ਅਪ। ਰਾਹ 'ਚ ਰੁਕੇ ਸੀਗੇ Murree ਜਾਂਦੇ ਹੋਏ। ਤੇ 20 ਹੈ ਜੀ, 120 ਤੁਹਾਨੂੰ ਦੇ ਦਿੱਤੇ ਆ। ਸ਼ੁਕਰੀਆ ਜੀ।
ਮਿਹਰਬਾਨੀ ਜੀ, ਜਜ਼ਾਕੱਲਾ।
ਅੱਲਾ ਹਾਫਿਜ਼ ਜੀ, ਫੇਰ ਮਿਲਦੇ ਆ।
ਇਨਸ਼ਾਅੱਲਾ, ਜਜ਼ਾਕੱਲਾ।
ਚਲੋ ਵੀ ਚੱਲੀਏ ਅੱਗੇ। ਬੜੇ ਚੰਗੇ ਲੋਕ ਆ ਜੀ ਇੱਥੋਂ ਦੇ, ਬੜਾ ਪਿਆਰ ਦਿੰਦੇ ਆ, ਇੰਨਾ ਪਿਆਰ ਦਿੰਦੇ ਆ ਵੀ ਜੀ ਕਰਦਾ ਹੁਣ ਇੱਥੇ ਹੀ ਰਹਿਣ ਲੱਗ ਜਾਈਏ। ਇੱਥੋਂ ਦੇ ਸੋਹਣੇ ਸੋਹਣੇ ਪਿੰਡਾਂ ਵਿੱਚੋਂ ਦੀ ਨਿਕਲਦੇ ਨਿਕਲਦੇ ਅਸੀਂ ਪਹੁੰਚਣ ਵਾਲੇ ਆ ਜੀ Murree। Murree ਇੱਥੋਂ ਦਾ ਇੱਕ ਬਹੁਤ ਸੋਹਣਾ ਹਿਲ ਸਟੇਸ਼ਨ ਆ ਤੇ ਇੱਥੋਂ ਦੇ ਰੋਡ ਪਹਾੜਾਂ ਵਾਲੇ ਵੀ ਬੜੇ ਸੋਹਣੇ ਆ, ਕੋਈ ਟੋਆ ਟਿੱਬਾ ਨਹੀਂ, ਬਹੁਤ ਵਧੀਆ ਰੋਡ ਬਣਾਏ ਹੋਏ ਆ। ਆਹ ਵੇਖੋ ਮੂਰਖ ਆਉਂਦਾ ਇੱਕ। ਖੂਬਸੂਰਤ ਪਾਕਿਸਤਾਨ ਤੇ ਖੂਬਸੂਰਤ ਪਹਾੜ। ਪਹਾੜਾਂ ਤੋਂ ਤੁਹਾਡਾ ਭਰਾ ਦੂਰ ਨਹੀਂ ਰਹਿ ਸਕਦਾ। ਪਾਕਿਸਤਾਨ ਵੀ ਅਸੀਂ ਪਹਾੜਾਂ ਦੇ ਵਿੱਚ ਆ ਚੁੱਕੇ ਆ। ਹਰੇਕ ਕੰਟਰੀ ਦੇ ਪਹਾੜ ਦੇਖੇ ਆਪਾਂ, ਪਾਕਿਸਤਾਨ ਦੇ ਕਿਉਂ ਛੱਡਦੇ? ਆਹ ਦੇਖੋ ਜੀ ਖੱਚਰਾਂ, ਖੱਚਰਾਂ ਬਹੁਤ ਮਿਹਨਤੀ ਹੁੰਦੀਆਂ, ਬੰਦਿਆਂ ਤੋਂ ਕਿਤੇ ਜ਼ਿਆਦਾ ਮਿਹਨਤੀ ਹੁੰਦੀਆਂ। ਤੇ ਸਾਡਾ ਮੋਟਰਸਾਈਕਲ ਵਧੀਆ ਚੱਲ ਰਿਹਾ। ਹੱਥਾਂ ਨੂੰ ਠੰਡ ਲੱਗ ਰਹੀ ਹੈ ਨਾ? ਅੱਖਾਂ 'ਚੋਂ ਪਾਣੀ ਵੀ ਆ ਰਿਹਾ। ਆਹ ਬੱਸ ਦੇਖੋ ਕਿੱਡੀ ਸੋਹਣੀ ਬੱਸ, ਹਾਏ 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 ਹਾਏ। ਜਿਹੜਾ ਝਰਨਾ ਅਸੀਂ ਲੱਭ ਰਹੇ, ਸਾਨੂੰ ਮਿਲਿਆ ਨਹੀਂ। ਅੱਗੇ ਪੁੱਛਦੇ, ਅੱਗੇ ਘਰ ਜਾ ਇੱਕ, ਉਹਨਾਂ ਨੂੰ ਪੁੱਛਦੇ ਆ, ਸ਼ਾਇਦ ਉਹਨਾਂ ਨੂੰ ਪਤਾ ਹੋਊ। ਪਹਿਲੇ ਗੇਅਰ ਤੇ ਨਹੀਂ ਚੜ੍ਹ ਰਿਹਾ। ਚੱਲ।
ਯਾਰ ਝਰਨਾ, ਝਰਨੇ ਦੀ ਆਵਾਜ਼ ਵੀ ਕੋਈ ਨਹੀਂ ਆ ਰਹੀ। ਧਿਆਨ ਨਾਲ ਸੁਣ, ਪਾਣੀ ਦੀ ਆਵਾਜ਼ ਆਉਂਦੀ ਇੱਥੇ?
ਕੋਈ ਬਾਤ ਨਹੀਂ।
ਚੱਲ ਫਿਰ Murree ਨੂੰ ਚੱਲੀਏ ਆਪਾਂ, ਛੱਡ ਕੇ ਦੇਖ ਝਰਨਾ, Murree ਚੱਲਦੇ ਆਂ।
ਹੋਰ ਸ਼ਾਵਾਂ ਦੀ।
ਹਮਜ਼ਾ ਨੂੰ ਹੁਣੇ ਬਰਫ਼ ਦਿਖੀ, ਹਮਜ਼ਾ ਖੁਸ਼ ਹੋ ਗਿਆ। ਓ ਵੇ ਬਰਫ਼, ਮੱਥਾ ਟੇਕ ਲਾ ਬਰਫ਼ ਨੂੰ ਬ੍ਰੋ। ਪਾ ਲਈ ਸਟੋਰੀ?
ਪਾ ਲਈ।
ਚਲੋ ਚਲੀਏ। लो जी, Murree में आपका स्वागत है। Murree में पहुंच चुके हैं भाई साहब। ਇੱਥੇ ਤਾਂ ਸਾਰਿਆਂ ਨੇ ਟੋਪੀਆਂ ਸਿਰਾਂ ਤੇ ਲਈਆਂ, ਮੂੰਹ ਤੇ ਪਾਇਆ ਸਾਰਾ ਕੁਝ। ਆਪਾਂ ਵੇਖ ਲਾ ਕਿਵੇਂ ਆਏ ਪਏ ਆ। ਲਓ ਵੀ ਗਲਵਜ਼ ਲੈ ਤੇ ਮੁੰਡੇ ਨੂੰ।
ਸਕੂਨ ਹੋਏਗਾ ਹੁਣ ਬੜਾ।
ਹੁਣ ਸਕੂਨ।
ਕੁਲਫੀ ਬਣੀ ਹੋਈ ਸਾਡੀ।
ਕੁਲਫੀ ਜੰਮ ਗਈ ਸੀ ਨੱਕ ਦੀ ਵੀ ਤੇ ਹੱਥਾਂ ਦੀ ਵੀ। ਤੇ ਹੁਣ ਆਪਾਂ ਚੱਲਦੇ ਆਂ ਉੱਪਰ ਨੂੰ। ਉਹ ਆ ਸਾਹਮਣੇ ਗੇਟ, द्वार जाने के लिए ऊपर को। भाई, 125 सीसी मोटरसाइकिल और ऊपर नहीं जा रहा। ये चार्जर का ਭੁਲੇਖਾ ਪਾਤੀ ਹੈ ਗੱਡੀ, ਚੈਲੰਜਰ का। ਔਰ ਮੈਨੂੰ ਦੇਖ ਕੇ ਸਾਰੇ ਇੰਨਾ ਖੁਸ਼ ਹੁੰਦੇ ਆ ਨਾ, ਤੁਸੀਂ ਗੱਲਾਂ ਛੱਡ ਦਿਓ, ਇੰਨਾ ਖੁਸ਼ ਹੁੰਦੇ ਆ। ਲੋ ਜੀ, ਮਾਲ ਰੋਡ ਦੇ ਵਿੱਚ ਚਰਚ ਹੁੰਦੀ ਹੋਈ ਆ, ਇੱਥੇ ਵੀ ਹੈਗੀ ਆ। Murree ਮਾਲ ਰੋਡ ਦੀ ਚਰਚ ਦੇਖੋ, ਤੁਹਾਡੇ ਸਾਹਮਣੇ ਆ ਗਈ ਹੈ ਜੀ। ਮੌਲਾ ਜੱਟ। ਲੀਜੀਏ। ਲਓ ਜੀ, ਅਸੀਂ ਪੀਣ ਲੱਗੇ ਆ ਚਾਹ ਇਹਨਾਂ ਬਾਈ ਜੀ ਹੁਣਾਂ ਕੋਲੋਂ, ਤੇ ਹਮਜ਼ਾ ਦੀ ਨੱਕ ਵਹਿ ਰਹੀ ਹੈ। ਕਹਿੰਦਾ ਕੁਲਫੀ ਜਮਾ ਤੀ ਮੇਰੀ ਰਾਹ 'ਚ।
ਠੰਡ ਮੈਂ ਹੀ ਜਾਣ ਸਕਦਾ ਵਾਂ।
ਠੰਡ ਪੂਰੀ।
ਤੂੰ ਤਾਂ ਪਿੱਛੇ ਬੈਠੇ ਤੇ।
ਮੈਂ ਤਾਂ ਪਿੱਛੇ ਨਹੀਂ, ਨੱਕ ਤਾਂ ਮੇਰੀ ਵੀ ਬਾਹਰ ਹੀ ਸੀਗੀ, ਨੱਕ ਤਾਂ ਮੇਰੀ ਵੀ ਠਰੀ ਪਈ ਆ। ਲਓ ਜੀ, ਚਾਹ ਆ ਚੁੱਕੀ ਆ। ਲਓ ਜੀ, ਮਸੀਤ ਆ ਗਈ ਆ ਤੁਹਾਡੇ ਅੱਖਾਂ ਦੇ ਸਾਹਮਣੇ, ਜਿਹੜੀ ਇੱਥੋਂ ਦੀ ਮੇਨ ਮਸੀਤ ਇਹੀ ਆ ਹਮਜ਼ਾ?
ਮੇਨ Murree ਦੀ ਆ।
ਇਹ ਇੱਥੋਂ ਦਾ Murree ਦੀ ਮੇਨ ਮਸੀਤ ਆ ਜੀ। ਤੇ ਥੱਲੇ ਬਰਫ਼ ਪਈ ਹੋਈ ਆ। ਉਹ ਵੇਖੋ ਮਾੜੀ ਜਿਹੀ ਚੁਟਕੀ ਭਰ। ਲਾ ਕੇ ਆਉਣਾ ਹੱਥ ਬਰਫ਼ ਨੂੰ? ਲਾਈਏ ਮਾੜਾ ਜਿਹਾ।
ਪਹਿਲਾਂ ਹੀ ਬਰਫ਼ ਬਰਫ਼ ਹੋਈ ਹੋਈ ਹੈ।
ਲਾਈਏ ਮਾੜਾ ਜਿਹਾ ਬਰਫ਼ ਨੂੰ ਹੱਥ। ਅੱਲਾ ਖੈਰ ਕਰੀਂ ਸਾਰਿਆਂ ਦੀ ਤੇ ਸਾਡੇ ਟ੍ਰਿਪ ਦੀ ਵੀ। ਤੇ ਸਾਹਮਣੇ ਮੌਸਮ ਖਰਾਬ ਹੋਣਾ ਸ਼ੁਰੂ ਹੋ ਗਿਆ ਤੇ ਕਹਿੰਦੇ ਆ ਕੱਲ੍ਹ ਇੱਥੇ ਦੁਬਾਰੇ ਫਰੈਸ਼ ਬਰਫ਼ ਪਊਗੀ। ਹਮਜ਼ਾ, ਤੈਨੂੰ ਮੈਂ ਇੱਥੇ ਛੱਡ ਜਾਨਾ।
ਹਾਂ, ਮੈਨੂੰ ਕਹਿੰਦਾ ਇੱਥੇ ਦੋਵੇਂ ਰਹਿੰਦੇ ਆਪਾਂ।
ਦੋਵੇਂ ਰਹੀਏ?
ਹਾਂ।
ਸਵੇਰ ਨੂੰ ਭਾਵੇਂ ਮੋਟਰਸਾਈਕਲ ਆਪਣਾ ਵਾਪਸੀ ਤੇ ਚੱਲੇ ਨਾ ਹੈ।
बताएं जरा, आपकी पोस्ट वगैरह देखें।
पोस्ट देखो।
ਤੁਸੀਂ ਸਾਰੇ ਕਿੱਥੋਂ ਆ ਜੀ?
ਲਓ ਜੀ, ਕੰਵਲ ਸਾਹਿਬ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ ਆ ਗਏ ਨੇਂ। ਲੋਕ ਫੋਟੋ ਬਣਾ ਰਹੇ ਨੇਂ ਕੰਵਲ ਦੇ ਨਾਲ।
ਉੱਥੇ ਮੈਂ ਜਿਹੜੀ ਸਟਰੀਟ 'ਚ ਰਿਹਾ ਨਾ 2 ਦਿਨ, ਉਹਦਾ ਨਾਂ ਸੀਗਾ ਉੱਥੇ ਰੈਸਟੋਰੈਂਟ ਸੀ ਪਾਕ ਸਪੈਸ਼ਲ, ਤੁਸੀਂ ਸੁਣਿਆ ਹੋਣਾ। ਤੇ ਉੱਥੇ ਮੈਂ ਜਦੋਂ ਗਿਆ ਨਾ, 2 ਦਿਨ ਰਿਹਾ ਉੱਥੇ, ਦੋ ਰਾਤਾਂ, ਮੇਰੇ ਛੇ ਵਾਰੀ ਮੈਂ ਉੱਥੇ ਖਾਣਾ ਖਾਧਾ ਤੇ ਤਿੰਨ ਵਾਰੀ ਮੇਰੇ ਪੇ ਪਤਾ ਨਹੀਂ ਕੌਣ ਕਰ ਗਿਆ। ਇੰਨੇ ਚੰਗੇ ਆ ਤੁਸੀਂ। ਤੇ ਉਦੋਂ ਮੈਨੂੰ ਐਂ ਲੱਗਿਆ ਵੀ ਮੇਰਾ ਦੁਬਈ 'ਚ ਇੰਨਾ ਖਿਆਲ ਰੱਖਿਆ ਜਾ ਰਿਹਾ, ਜਦੋਂ ਮੈਂ ਪਾਕਿਸਤਾਨ ਗਿਆ ਤੇ ਮੇਰਾ ਬਣੂਗਾ ਕੀ? ਤੇ ਇੱਥੇ ਆ ਕੇ ਸਾਰੇ ਹੀ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਮੈਂ ਕਹਿੰਦਾ ਵੀ ਰੋਣਾ ਆ ਜਾਂਦਾ ਵੀ ਇੰਨਾ ਪਿਆਰ ਮਿਲ ਰਿਹਾ ਸੱਚੀ।
ਮੁਲਤਾਨ, ਮੁਲਤਾਨ ਆਓਗੇ ਤੁਸੀਂ?
ਮੁਲਤਾਨ ਤੋਂ ਮੇਰੇ ਵੀਰ ਜੀ, ਪਰ ਇਹ ਮਾਈਗ੍ਰੇਟ। ਤੁਸੀਂ ਕਿੱਥੋਂ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ ਆ। ਤੇ ਹੁਸ਼ਿਆਰਪੁਰ ਕਦੇ ਗੇੜਾ ਵੱਜਿਆ?
ਨਹੀਂ ਜੀ, ਬਸ ਬੜੀ ਖੁਆਇਸ਼ ਹੈਗੀ ਹੈ ਕਿ ਜਲਦੀ ਚੱਕਰ ਲਗਾਈਏ।
ਛੇਤੀ ਪੂਰੀ ਹੋਵੇ ਤੇ ਤੁਸੀਂ ਆਓ। ਮੈਂ ਤਾਂ ਕਹਿੰਦਾ ਆਪਣੇ ਬਾਰਡਰ ਖੁੱਲ੍ਹ ਜਾਣ, ਮੈਂ ਇੱਧਰ ਤੇ ਤੁਸੀਂ ਇੱਧਰ, ਅਸੀਂ ਸਾਰੇ ਆਉਂਦੇ ਰਹੀਏ, ਜਾਂਦੇ ਰਹੀਏ।
ਬਿਲਕੁਲ, ਬਿਲਕੁਲ ਸਰਦਾਰ।
ਓਕੇ ਜੀ।
ਆਓ ਤੇ ਮੁਲਤਾਨ ਆਣਾ, ਮੈਂ ਤੁਹਾਨੂੰ
ਮੈਂ ਅਗਲੀ ਵਾਰੀ, ਅਗਲੀ ਵਾਰੀ ਪੱਕਾ।
ਠੀਕ ਹੋ।
ਅਗਲੀ ਵਾਰੀ ਸਾਰੇ ਪਾਸੇ ਘੁੰਮਾਂਗੇ ਜੀ।
25 मुल्कों के टूर पे हैं।
25। ਬਾਕੀ ਤੁਸੀਂ ਨੰਬਰ ਲੈ ਲਿਆ, ਮੇਰਾ ਯੂਟਿਊਬ ਚੈਨਲ ਮੈਂ ਸ਼ੁਰੂ ਕੀਤਾ ਥੋੜ੍ਹਾ ਚਿਰ ਪਹਿਲਾਂ ਹੀ, ਇੱਕ ਮਹੀਨਾ ਪਹਿਲਾਂ। ਇਹ ਮੇਰਾ ਮੁਲਕ ਨੰਬਰ 9 ਆ, 10ਵਾਂ ਅਫਗਾਨਿਸਤਾਨ ਆ, ਫਿਰ ਕਤਰ, ਓਮਾਨ ਘੁੰਮਦੇ ਸਾਰੀਆਂ ਕੰਟਰੀਆਂ ਘੁੰਮਣੀਆਂ ਤੇ ਤੁਸੀਂ ਜ਼ਰੂਰ ਦੇਖਿਓ ਮੇਰੀਆਂ। ਓਕੇ ਜੀ।
ਓਕੇ ਯਾਰ, ਆਪਣੀ ਵੀ ਇੱਕ ਤਸਵੀਰ ਬਣਾ ਲੈਣਾ ਇਨਾਮ ਭਾਈ ਔਰ ਗਰੁੱਪ ਫੋਟੋ। ਮਿਹਰਬਾਨੀ ਜੀ।
भाई, बताए ना, क्या नाम है यूट्यूब का? चैनल बता दें।
Travel Singh, travel Singh, travel Singh.
ਮੈਂ ਤਾਂ ਸੁਣਿਆ ਨਾ।
ਹਾਂ।
ਮੇਰੇ ਬਾਈ, ਕਿੱਥੋਂ ਤੁਸੀਂ? ਬਹਾਵਲਪੁਰ ਤੋਂ। ਬੜਾ ਸੋਹਣਾ ਮੁੰਡਾ ਹੈ ਯਾਰ। ਇਹਦੀਆਂ ਤਾਂ 15-20 ਸਹੇਲੀਆਂ ਹੋਣੀਆਂ ਮੈਨੂੰ ਲੱਗਦਾ।
हाँ जी, आ गया भैया।
ਤੁਹਾਡਾ ਫੋਨ ਹੈ? ਇਹ ਮੇਰਾ ਹੀ ਆ, ਤੁਸੀਂ
ਨਹੀਂ, ਆਪਣਾ ਹੀ।
भाईजान, वीडियो अपलोड करनी है आपने?
ਹਾਂਜੀ, ਹਾਂਜੀ, ਸਬਸਕ੍ਰਾਈਬ ਕਰ ਲਓ।
Bell icon.
Travel Singh 07।
ਇੱਥੋਂ ਮੈਂ ਹੁਣ ਵੀਡੀਓ ਬਣਾਉਣੀ ਸ਼ੁਰੂ ਕਰਦਾ, ਇਹਨੂੰ ਨੱਪ ਕੇ ਰੱਖਾਂ, ਵੀਡੀਓ ਬਣ ਜਾਣੀ ਆ। ਆ ਖੜੇ ਆ ਜੀ Murree ਦੇ ਮਾਲ ਰੋਡ ਦੇ ਉੱਤੇ ਤੇ ਇੱਥੇ ਮੈਂ ਮਿਲਿਆ ਇਹਨਾਂ ਪਿਆਰੇ ਜਿਹੇ ਵੀਰਾਂ ਨੂੰ ਤੇ ਇਹਨਾਂ ਨਾਲ ਹੁਣ ਵੀਡੀਓ ਬਣ ਰਹੀ ਹੈ। ਇਹਨਾਂ ਸਾਰਿਆਂ ਦੀ ਰੱਬ ਵੱਡੀ ਸਾਰੀ ਉਮਰ ਲੰਬੀ ਕਰੇ ਤੇ ਅਗਲੀ ਵਾਰੀ ਮੈਂ ਮੁਲਤਾਨ ਆਵਾਂ ਤੇ ਇਹਨਾਂ ਸਾਰਿਆਂ ਨੂੰ ਉੱਥੇ ਮਿਲਾਂ। ਤੇ ਇਨਸ਼ਾਅੱਲਾ ਜੀ, ਰੱਬ ਚੜ੍ਹਦੀ ਕਲਾ 'ਚ ਰੱਖੇ। ਲਓ ਜੀ। ਹਾਂ ਹਮਜ਼ਾ, ਦੱਸ ਫਿਰ।
ਮੈਂ ਕਹਿੰਦਾ ਸਵਾਦ ਆ ਗਿਆ।
ਸਵਾਦ ਆ ਗਿਆ?
ਚੱਸ ਆ ਗਈ।
ਚੱਸ ਆ ਗਈ। ਇਹ ਆ ਗੱਲਬਾਤ। ਮੁਕੰਮਲ ਕਰਕੇ ਫਿਰ ਮੈਂ ਹੁਣ ਇੱਧਰ ਨੂੰ, ਮੈਂ ਕਿਹਾ ਨਾਰਥ ਏਰੀਆ ਵੀ ਥੋੜ੍ਹਾ ਜਿਹਾ ਘੁੰਮਿਆ ਜਾਵੇ। Islamabad ਰਿਹਾ ਕਾਫੀ ਰਾਤ ਨੂੰ ਫਿਰ।
ਮੌਜੂਦ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, क्या हाल है आपके?
ਬਹੁਤ ਵਧੀਆ, ਤੁਸੀਂ ਸੁਣਾਓ ਜੀ, ਕਿਵੇਂ ਹੋ?
ਠੀਕ ਠਾਕ। Murree ਫਿਰ ਇੰਜੋਏ ਕਰ ਰਹੇ ਹੋ?
Murree ਚ ਇੰਜੋਏ ਜੀ, ਠੰਡ ਨੂੰ ਮਾਣ ਰਹੇ ਆ ਤੇ ਜੀ ਕਰਦਾ ਚਾਹ 5 ਮਿੰਟ ਬਾਅਦ ਪੀ ਚਲੀਏ, ਪੀ ਚਲੀਏ।
ਕਿਆ ਬਾਤ ਹੈ।
ਹਾਂਜੀ।
ਤੇ ਕਿੱਥੇ ਦੇ ਹੋ ਵੈਸੇ ਤੁਸੀਂ?
ਮੈਂ ਲੁਧਿਆਣਾ ਪੰਜਾਬ ਤੋਂ ਜੀ, ਚੜ੍ਹਦਾ ਪੰਜਾਬ ਇੰਡੀਆ ਤੋਂ ਆਇਆ ਜੀ।
ਅੱਛਾ, ਮਾਸ਼ਾਅੱਲਾ, ਇੰਡੀਆ ਦੇ ਆਏ ਹੋ?
ਹਾਂਜੀ, ਇੰਡੀਆ ਤੋਂ ਆਇਆ।
ਵਾਹ ਜੀ ਵਾਹ, ਕੈਸਾ ਲੱਗਾ ਪਾਕਿਸਤਾਨ?
ਪਾਕਿਸਤਾਨ ਮੈਂ ਵਰਡਾਂ 'ਚ ਬਿਆਨ ਨਹੀਂ ਕਰ ਸਕਦਾ, ਪਰ ਪਾਕਿਸਤਾਨ ਨੇ ਮੇਰਾ ਦਿਲ ਚੰਗੀ ਤਰ੍ਹਾਂ ਜਿੱਤ ਲਿਆ। ਮੈਂ ਵਰਲਡ ਟੂਰ ਤੇ ਆ, ਪਾਕਿਸਤਾਨ ਮੇਰੀ ਨੌਵੀਂ ਕੰਟਰੀ ਆ ਉਹਦੇ ਵਿੱਚ।
ਮਾਸ਼ਾਅੱਲਾ।
ਵਿੱਚ ਦੀ 5 ਦਿਨ ਇੰਡੀਆ ਵੀ ਰਿਹਾ ਮੈਂ। ਇਹ ਜਿਹੜਾ ਪਿਆਰ ਤੇ ਜਿਹੜੀ ਰਿਸਪੈਕਟ ਮੈਨੂੰ ਇਸ ਜਗ੍ਹਾ ਤੇ ਮਿਲੀ ਆ, ਉਹ ਕਿਤੇ ਮਿਲੀ ਨਹੀਂ।
ਵਾਹ ਜੀ ਵਾਹ।
ਤੇ ਏਦਾਂ ਕਰਦਾ ਵੀ ਇੱਥੇ ਹਰ ਸਾਲ ਗੇੜਾ ਮਾਰਾਂ ਤੇ ਆਏਂ ਨਹੀਂ ਵੀ ਹਫ਼ਤੇ ਲਈ ਆਵਾਂ, 2 ਹਫ਼ਤੇ ਲਈ ਆਵਾਂ, ਮਹੀਨਾ ਮਹੀਨਾ ਕੱਢ ਕੇ ਆਵਾਂ। ਮੈਨੂੰ ਇੱਥੇ ਪੂਰਾ ਸੇਫ ਫੀਲ ਹੁੰਦਾ ਐਨ ਜਮਾਂ। ਹਰ ਕੋਈ ਸਰਦਾਰ ਜੀ, ਸਰਦਾਰ ਜੀ ਕਹਿ ਕੇ ਇੰਨਾ ਵਧੀਆ ਮਿਲਦਾ। ਹਰ ਕੋਈ ਪੁੱਛਦਾ, ਆ ਜਾਓ ਦਾਵਤ ਕਰੀਏ, ਆ ਜਾਓ ਚਾਹ ਪੀਏ, ਆ ਜਾਓ ਸਾਡੇ ਘਰੇ ਚੱਲੋ। ਇੰਨੀ ਰਿਸਪੈਕਟ ਮਿਲਦੀ ਆ ਤੇ ਮੈਂ ਕਹਿੰਦਾ ਵੀ ਮੈਂ ਉਹਦਾ ਮੁੱਲ ਨਹੀਂ ਦੇ ਸਕਦਾ, ਪਰ ਪਾਕਿਸਤਾਨੀ, ਲਵ Pakistan, love Pakistan people.
ਵੇਖ ਲਓ, ਇੰਨੀ ਮੁਹੱਬਤ ਹੈ, ਅਸੀਂ ਕਿਸੇ ਕੋਲ ਨਹੀਂ ਰੁਕੇ ਆ ਤੇ ਸਾਡੇ ਕੋਲ ਰਿਹਾ ਨਹੀਂ ਗਿਆ ਕਿ ਤੁਹਾਡਾ ਇੰਟਰਵਿਊ ਨਾ ਕਰੀਏ ਅਸੀਂ।
Thank you.
ਇੰਨੇ ਪਿਆਰੇ ਲੱਗ ਰਹੇ ਹੋ, ਇੰਨੇ ਸੋਹਣੇ ਲੱਗ ਰਹੇ ਹੋ ਤੁਸੀਂ। ਤੇ ਵੇਖ ਲਓ, ਕੋਈ ਸਿਕਿਉਰਿਟੀ ਨਹੀਂ ਹੈ, ਓਪਨ ਤੁਸੀਂ ਫਿਰ ਰਹੇ ਦੇ ਹੋ ਤੇ ਦੁਨੀਆ ਨੂੰ ਪੈਗਾਮ ਦਿਓ ਨਾ ਕਿ ਸੇਫ ਕੰਟਰੀ ਹੈ।
ਪੂਰੀ ਸੇਫ ਜੀ, 100% ਸੇਫ ਕੰਟਰੀ ਹੈ, ਕੋਈ ਰੌਲਾ ਹੀ ਹੈ ਨਹੀਂ। ਮੈਂ ਹੁਣ ਤੱਕ 15 ਮੁਲਕ ਘੁੰਮਿਆ, ਪਰ ਮੇਰਾ ਟੀਚਾ ਵੀ ਧਰਤੀ ਦੇ ਉੱਤੇ ਜਿੰਨੀਆਂ ਕੰਟਰੀਆਂ ਸਾਰੀਆਂ ਦੇਖਣੀਆਂ। 15 ਮੁਲਕਾਂ ਦੇ ਵਿੱਚੋਂ ਮੈਨੂੰ ਟੌਪ ਸੇਫ ਕੰਟਰੀ ਪਾਕਿਸਤਾਨ ਲੱਗੀ ਹੈ। ਕੋਈ ਝੂਠ ਨਹੀਂ ਹੈਗਾ, ਕੋਈ ਇਹੋ ਜਿਹਾ ਨਹੀਂ ਪਾਕਿਸਤਾਨ ਸਾਡਾ ਗੁਆਂਢੀ, ਨਹੀਂ, ਪਾਕਿਸਤਾਨ ਬਹੁਤ ਸੇਫ ਹੈ ਪੂਰਾ ਐਨ। ਮੈਂ ਖੁਸ਼ੀ ਨਾਲ ਇੱਥੇ ਘੁੰਮ ਰਿਹਾ, ਕੋਈ ਰੌਲਾ ਨਹੀਂ। ਨਾਲੇ ਮੈਂ ਇੱਥੇ ਆਇਆ ਮੋਟਰਸਾਈਕਲ ਤੇ ਆ।
ਵਾਹ ਜੀ ਵਾਹ।
ਮੈਂ ਕੋਈ ਗੱਡੀ ਤੇ ਨਹੀਂ ਆਇਆ ਨਾ।
ਇਹਦਾ ਮਤਲਬ ਹੈ ਕਿ ਵਰਲਡ ਟੂਰ ਨਿਕਲੇ ਤੇ ਮੋਟਰਸਾਈਕਲ ਤੇ?
ਨਹੀਂ, ਮੋਟਰਸਾਈਕਲ ਇੱਥੇ ਮੈਂ ਰੈਂਟ ਕੀਤਾ ਸੀ ਜੀ ਰਾਵਲਪਿੰਡੀ ਤੋਂ।
ਅੱਛਾ ਅੱਛਾ, ਜ਼ਬਰਦਸਤ।
ਮੋਟਰਸਾਈਕਲ ਇੱਥੇ ਲੈ ਕੇ ਆਇਆ।
ਤੇ ਪਾਕਿਸਤਾਨ ਪਹਿਲੇ ਕਿਹੜੇ ਸਿਟੀ ਆਏ? ਪਿੰਡੀ ਆਏ ਹੋ ਪਹਿਲੇ?
ਪਹਿਲਾਂ ਮੈਂ ਲਾਹੌਰ ਆਇਆ ਸੀ ਜੀ।
ਜਿਹਨੇ ਲਾਹੌਰ ਨਹੀਂ ਵੇਖਿਆ ਉਹ
ਉਹ ਤਾਂ ਦੁਨੀਆ ਤੇ ਜੰਮਿਆ ਹੀ ਨਹੀਂ ਤੇ ਅਸੀਂ ਜੰਮ ਗਏ ਆ।
ਠੀਕ ਹੈ।
ਅਸੀਂ ਸੱਚੀ ਜੰਮ ਗਏ ਆ।
ਲਾਹੌਰ ਕਿੱਥੇ ਕਿੱਥੇ ਗਏ ਹੋ? ਬਾਦਸ਼ਾਹੀ ਮਸਜਿਦ, ਮੀਨਾਰ ਪਾਕਿਸਤਾਨ?
ਹਾਂਜੀ, ਉਹ ਸਾਰੀਆਂ ਜਗ੍ਹਾ ਮੈਂ ਦੇਖ ਚੁੱਕਿਆ ਮੁਕੰਮਲ ਤੌਰ ਤੇ। ਲਾਹੌਰ ਦਾ ਏਰੀਆ ਤੇ ਉਧਰੋਂ ਫੈਸਲਾਬਾਦ, ਤਕਰੀਬਨ ਉਹ ਸਾਰੇ ਗੁਰਦੁਆਰੇ ਜਿਹੜੇ ਸਾਡੇ ਹੈਗੇ ਮੈਂ ਦੇਖ ਚੁੱਕਿਆ।
ਅੱਛਾ ਸਰਦਾਰ ਜੀ, ਅਸੀਂ ਲਾਹੌਰ ਤੋਂ ਹਾਂ, ਤੁਹਾਨੂੰ ਨੰਬਰ ਦੇ ਕੇ ਜਾਵਾਂਗੇ, ਤੁਸੀਂ ਜਦੋਂ ਵੀ ਲਾਹੌਰ ਆਓ, ਅਸੀਂ ਤੁਹਾਡੀ ਦਾਵਤ ਕਰਾਂਗੇ।
ਬਸ ਜੀ, ਸ਼ੋਰ, ਫਾਰ ਸ਼ੋਰ, ਫੈਮਿਲੀ ਨਾਲ ਆਉਂਗਾ ਮੈਂ ਤੇ ਇੱਥੇ ਮੇਰੇ ਘਰ ਦੇ ਆਏ ਸੀ ਮੇਰੇ ਨਾਲ, ਉਹ ਚਲੇ ਗਏ ਇੰਡੀਆ ਵਾਪਸ। ਮੈਂ ਜਾਊਂਗਾ 4-5 ਦਿਨ ਹੋਰ, ਕਿਉਂਕਿ ਮੇਰਾ ਜੀ ਬਹੁਤ ਲੱਗ ਗਿਆ ਇੱਥੇ ਤੇ ਮੈਂ ਸੋਚਿਆ 5-7 ਦਿਨ ਹੋਰ ਲਾ ਕੇ ਜਾਵਾਂ, ਫੇਰ ਆਪਾਂ ਅਗਲੇ ਸਾਲ ਆਵਾਂਗੇ। ਹੁਣ ਇੱਕ ਵਾਰੀ ਆਏ ਆ ਤਾਂ ਕਿਉਂ ਨਾ ਸਾਰਾ ਏਰੀਆ ਘੁੰਮਿਆ ਜਾਵੇ।
ਚਲੋ ਜੀ, ਖੁਸ਼ ਰਹੋ, ਹੱਸਦੇ ਵਸਦੇ ਰਹੋ। ਸ਼ੁਕਰੀਆ।
ਸ਼ੁਕਰੀਆ ਜੀ, ਅੱਲਾ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ।
ਵਾਹ ਜੀ ਵਾਹ, ਛਾ ਗਏ ਹੋ ਤੁਸੀਂ, ਯਕੀਨ ਕਰੋ। ਛਾ ਗਏ ਹੋ, ਛਾ ਗਏ ਹੋ, ਜ਼ਬਰਦਸਤ, ਜ਼ਬਰਦਸਤ।
ਬਾਈ ਕੋਲੋਂ ਬਾਜ ਤੇ ਫੋਟੋ ਖਿਚਾਈ ਆ ਸਿਰਫ 100 ਰੁਪਈਆ। ਇੱਥੇ ਆਉਂਦੇ ਆ ਤੇ ਬਾਈ ਨੂੰ ਲੱਭ ਲਓ ਤੇ 100 ਰੁਪਈਏ 'ਚ ਫੋਟੋ ਖਿਚਾ ਲਓ।
ਹਾਏ ਹਾਏ ਹਾਏ।
ਗੱਲਬਾਤ ਪੂਰੀ ਆ।
ਲੱਗਦਾ ਕਿ ਨਹੀਂ?
ਯਾਰ, ਹੁਣ ਇਹ ਵੀ ਨਹੀਂ ਪੈਸੇ ਲੈ ਰਿਹਾ। ਲੈ ਲਾ ਮੇਰਾ ਭਰਾ, ਨਹੀਂ ਤੈਨੂੰ 100 ਨਹੀਂ, ਤੈਨੂੰ 200 ਦੇਣਾ। ਓ ਨਹੀਂ ਰੱਖ, ਓ ਲੈ ਲਾ ਯਾਰ।
ਓ ਲੈ ਲਾ ਯਾਰ, ਲੈ ਲਾ, ਕੋਈ ਨਹੀਂ, ਲੈ ਲਾ।
ਯਾਰ ਮੇਰਾ ਭਰਾ, ਸੱਚੀ ਲੈ ਲਾ। ਇਹਨੂੰ ਬਾਜਰਾ।
ਕਿਉਂ ਨਹੀਂ ਲੈ ਰਹੇ ਪੈਸੇ, ਕਿਉਂ ਨਹੀਂ ਲੈ ਰਹੇ?
ਤੇ ਸ਼ੁਕਰ ਹੈ। ਚਲੋ। ਕਿਉਂ ਨਹੀਂ ਪੈਸੇ ਕਿਉਂ ਨਹੀਂ ਲੈ ਰਿਹਾ? ਮਹਿਮਾਨ ਆ ਕਹਿੰਦੇ ਜੀ। ਕੋਈ ਨਹੀਂ ਯਾਰ, ਤੁਸੀਂ ਪਿਆਰ ਦਿੰਦੇ ਇੰਨਾ, ਇਹੀ ਬਹੁਤ ਆ। भाई साहब, आपके पास फ्रिज मैग्नेट है, फ्रिज पे लगाने वाला? कहाँ पे?
ये डोनट्स वाले, ये इस तरह के वो।
नहीं नहीं, यहाँ के हो, यहाँ पे यहाँ का नाम लिखा हुआ वो नहीं है। चलो कोई बात नहीं, डोनट तो क्या करना है। ਨਹੀਂ ਯਾਰ। ਅਸੀਂ ਤੁਰ ਪਏ ਤੇ ਇੱਥੋਂ ਰਾਹ ਰੂ ਪੁੱਛਦੇ ਸੀਗੇ ਤੇ ਬਾਈ ਜੀ ਹੁਣੇ ਪਤਾ ਕੀ ਕਹਿੰਦੇ? ਕਹਿੰਦਾ ਖੜ ਜਾ ਮਾੜੇ ਜਿਹੇ ਗਲਵਜ਼ ਪਾ ਲਾਂ। ਵੀ ਮਾਮਾ ਗਲਵਜ਼ ਜੇਬ ਚ ਪਾਉਣ ਨੂੰ ਲਏ ਆ। ਚੱਲ ਪਾ ਗਲਵਜ਼, ਫਿਰ ਆਪਾਂ ਖਿੱਚੀਏ। ਹੋਰ Murree ਚ ਰਹਿਣਾ ਪੈ ਜਾਵੇ ਆਪਾਂ ਨੂੰ।
ਇਹ ਸੋਹਣੇ ਰੋਡ ਆ, ਉੱਤੋਂ ਛੱਡ ਦੇ।
ਬਾਈ ਜੀ, ਵਿਊ ਚੈੱਕ ਕਰੋ ਮਾੜਾ ਜਿਹਾ, ਕਿੱਡਾ ਖਤਰਨਾਕ ਬਣ ਰਿਹਾ, ਕਿੱਡਾ ਸੋਹਣਾ ਬਣ ਰਿਹਾ ਤੇ ਰੋਡ ਬਹੁਤ ਸੋਹਣਾ, ਸੜਕਾਂ ਸਿਰਾ। ਬਣਾਉਣ ਲੱਗੇ ਸੀ ਇੱਥੇ ਖੜ ਕੇ ਤੇ ਰੀਲ ਬਣਾ ਲਈਏ। ਉਹ ਕਿੱਦਾਂ ਫਿਰ ਘੁੰਮੀ ਜਾਂਦੇ ਪਾਕਿਸਤਾਨ ਟਰੈਵਲ Singh ਦੇ ਨਾਲ?
ਫੁੱਲ ਨਜ਼ਾਰੇ ਆ, ਫੁੱਲ ਨਜ਼ਾਰੇ।
ये देखिए भाई, पाकिस्तान की लैम्बोर्गिनी। और वापसी हमने मोटरवे पे की है, मोटरवे पे आ रहे हैं। ये रास्ता तो और भी अच्छा है, पर रात हो गई है, दिखा नहीं सकते और हवा ठंड बिल्कुल तेज है पूरी। ਲਓ ਜੀ, ਇੱਥੋਂ ਦੇ ਪ੍ਰਾਈਮ ਮਿਨਿਸਟਰ, ਮੁੱਖ ਮੰਤਰੀ ਨਿਕਲ ਰਹੇ ਸੀਗੇ। ਜਿਹੜੀ ਇਹਨਾਂ ਦੀ ਕੀ ਨਾਮ ਆ ਤੁਹਾਡੀ ਬੀਬੀ ਦਾ?
ਮਰੀਅਮ ਨਵਾਜ਼।
ਮਰੀਅਮ ਨਵਾਜ਼। ਉਹ ਜਾ ਰਹੇ ਸੀ ਜੀ, ਉਹ ਗਏ, ਸਤਿ ਸ੍ਰੀ ਅਕਾਲ ਬੁਲਾ ਕੇ ਗਏ ਮੈਨੂੰ ਇੱਥੋਂ। ਲਓ ਜੀ, ਆ ਇੱਥੋਂ ਦਾ ਸਾਰਿਆਂ ਨਾਲੋਂ ਵੱਡਾ ਮਾਲ ਆ, ਉਹ ਬਿਲਡਿੰਗਾਂ ਦੇ ਵਿੱਚ ਆ। ਨਾਂ ਕੀ ਹੈ ਇਹਦਾ? ਸੈਂਟਰਸ, ਸੈਂਟੋਰਸ। ਇਹਦੇ ਵਿੱਚ ਹੈ ਜੀ ਮਾਲ ਤੇ ਕੱਲ੍ਹ ਨੂੰ ਵੇਖਾਂਗੇ ਆਪਾਂ ਇਹ ਮਾਲ, ਕੱਲ੍ਹ ਨੂੰ ਮਾਲ 'ਚ ਗੇੜੀ ਮਾਰਾਂਗੇ ਇਹਦੇ 'ਚ। ਚਲੋ ਹੁਣ ਆਪਾਂ KFC ਚੱਲੀਏ, ਭੁੱਖ ਬਹੁਤ ਲੱਗੀ ਹੈ। ਲੈ ਬਈ, ਮਸਾਂ ਹੀ ਪਹੁੰਚੇ ਆ, ਰਾਮ ਪਿਆਰੀ ਦੁਖਣ ਲੱਗ ਗਈ ਆ। ਆ KFC ਵਾਲਾ ਬਾਬਾ ਦਿਖਿਆ ਤੇ ਖੁਸ਼ੀ ਮਿਲੀ, ਕਿਉਂਕਿ ਸਵੇਰ ਦਾ ਸਿਰਫ ਬਿਰਿਆਨੀ ਖਾਧੀ ਸੀ ਤੇ ਹੁਣ ਖਾਣ ਲੱਗਿਆ KFC। ਤੇ ਆ ਬੜਾ ਸੋਹਣਾ ਪਲਾਜ਼ਾ ਇੱਥੇ, ਇੱਥੇ ਸਾਰਾ ਕੁਝ ਹੀ ਹੈਗਾ। ਪਾਪਾ ਜੋਨਸ ਲੈ ਲਓ, ਮੈਕਡੋਨਲਡ ਲੈ ਲਓ, ਡੋਮੀਨੋਜ਼ ਲੈ ਲਓ, ਕੁਝ ਵੀ ਲੈ ਲਓ।
ਹੈਲਮਟ ਨੂੰ ਰੱਸੀ ਪਾਈ।
ਵਾਪਸੀ ਤੁਸੀਂ ਚਲਾਣੀ ਮੋਟਰਸਾਈਕਲ ਹੁਣ।
ਹੁਣ ਮੈਂ ਚਲਾ ਲੂੰਗਾ ਵਾ, ਮੈਨੂੰ ਟਿਕਟ ਚਲਾਨ ਨਾ ਦੇ ਦੇਣਾ ਆਹ ਇਹਦੇ ਕਰਕੇ। ਬੜੇ ਦਿਨਾਂ ਤੋਂ ਆਹ ਬਰਗਰ ਦੀਆਂ ਨਾ ਐਡਾਂ ਦੇਖ ਰਿਹਾ ਸੀ। ਸੋ ਆਪਾਂ ਸੀ ਧਾਰਮਿਕ ਯਾਤਰਾ ਤੇ, ਚਿਕਨ ਸ਼ਿਕਨ ਖਾ ਨਹੀਂ ਸੀ ਸਕਦੇ। ਸੋ ਅੱਜ ਫਾਈਨਲੀ ਮੌਕਾ ਮਿਲਿਆ ਕੇ ਸਿੰਘ ਨੂੰ ਆਪਦੇ ਮੂੰਹ 'ਚ ਪਾਉਣ ਦਾ। ਤੂੰ ਤਾਂ ਖਾਧਾ ਹੋਣਾ ਪਹਿਲਾਂ ਇਹ?
ਨਹੀਂ।
ਤੂੰ ਵੀ ਪਹਿਲੇ ਦਿਨ ਖਾਣਾ?
ਮੈਨੂੰ ਨਵਾਂ ਆਇਆ।
ਹਾਂ।
ਥੋੜੇ ਦਿਨ ਹੀ ਹੋਏ ਆ।
ਕਹਿੰਦੇ ਤਕੜਾ ਵੱਡਾ ਬਰਗਰ ਆ, ਕੋਰੀਅਨ ਬਰਗਰ ਆ ਜੀ ਇਹ, ਕੋਰੀਅਨ। ਓ ਵੇ। ਆ ਗਏ ਵਾਪਸ?
ਆ ਗਏ ਜੀ ਵਾਪਸ।
ਹੀਟਰ ਮੂਹਰੇ ਬਹਿਨੇ ਹੁਣ ਟੌਰ ਨਾਲ। ਚਾਹ ਕਰਾ ਲਈ ਹੈ ਜੀ ਪੈਕ ਮੈਂ, ਹੁਣ ਚਾਹ ਪੀਵਾਂਗੇ, ਨਾਲ ਨਾਲ ਵੀਡੀਓ ਐਡਿਟ ਕਰਾਂਗੇ, ਘੰਟਾ ਡੇਢ ਘੰਟਾ ਲਾਉਂਦੇ ਆ। ਰੀਲਾਂ ਸ਼ੀਲਾਂ ਪਾ ਲਈਏ ਬਹਿ ਕੇ। ਰਾਤ ਦੇ ਵੱਜ ਗਏ ਆ ਜੀ ਆਲਮੋਸਟ 1 ਤੇ ਆਖਰੀ ਮੀਲ ਵੀ ਅੱਜ KFC। ਇਹ ਤੋਂ ਪਹਿਲਾਂ ਵੀ ਮਿੱਠਾ ਬਰਗਰ KFC ਦਾ ਖਾਧਾ, ਜਿਹੜਾ ਬੜਾ ਬੇਸਵਾਦਾ ਸੀ। ਤੇ ਇਹ ਬਰਗਰ ਕਹਿੰਦੇ ਆ ਵੀ ਅਸੀਂ ਵਧੀਆ ਬਣਾ ਕੇ ਦਿੱਤਾ ਐਤਕੀ, ਕਿਉਂਕਿ ਇਹਨਾਂ ਨੂੰ ਰਿਵਿਊ ਦਿੱਤਾ ਮੈਂ ਉਸ ਗੰਦੇ ਬਰਗਰ ਦਾ, ਜਿਹੜਾ ਬਰਗਰ ਘੱਟ ਗੁਲਾਬ ਜਾਮਣ ਜ਼ਿਆਦੇ ਸੀ। ਹੁਣ ਅਸੀਂ ਖਾਂਦੇ ਆ ਤੇ ਘਰੇ ਜਾਂਦੇ ਆ, ਕਿਉਂਕਿ ਸਾਰਾ ਵਲੌਗ ਐਡਿਟ ਕਰਨ ਵਾਲਾ ਪਿਆ ਤੇ 1 ਵੱਜ ਗਿਆ। 1 ਤੋਂ 4 ਵੱਜ ਜਾਣੇ ਆ ਵਲੌਗ ਐਡਿਟ ਕਰਦੇ, ਅੱਖਾਂ ਪਹਿਲਾਂ ਹੀ ਨਮ ਹੋਈਆਂ ਪਈਆਂ ਤੇ 4 ਵਜੇ ਜਾ ਕੇ ਸੌਂਊਂਗਾ। ਤੇ ਤੁਸੀਂ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮੁੰਡਾ ਮਿਹਨਤ ਕਰ ਰਿਹਾ ਤੁਹਾਡੇ ਵਾਸਤੇ, ਆਪਦੇ ਵਾਸਤੇ ਵੀ, ਤੁਹਾਡੇ ਵਾਸਤੇ ਵੀ, ਤੁਹਾਨੂੰ ਸੋਹਣੀ ਦੁਨੀਆ ਦਿਖਾ ਰਹੇ ਆ। ਤੇ ਗੁੱਡ ਨਾਈਟ ਮੈਂ ਇੱਥੇ ਹੀ ਕਰਨ ਲੱਗਿਆ, ਘਰ ਜਾ ਕੇ ਨਹੀਂ ਕਰੂੰਗਾ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਗੁੱਡ ਨਾਈਟ। ਅੱਲਾ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ।